ਅੱਛਾ, ਏਦਾਂ ਦੀ? ਮੰਮੀ ਤੁਹਾਡੇ ਘਰ ਚ ਕੌਣ ਦਖਲਅੰਦਾਜ਼ੀ ਦਵੇ? ਮੂੰਹ ਸਿਰੋਂ ਤੇ ਉਹ ਕੁੰਦੀ ਨਹੀਂ ਆ। ਤੇਰੇ ਸਾਹਮਣੇ ਉਦਣ ਕਿਦਾਂ ਬਕੂਈ ਆ। ਏਦਾਂ ਦੇ ਲੋਕੀ ਸੱਤ ਬਗਾਨੇ ਨਾਲ ਵੀ ਨਹੀਂ ਕਰਦੇ ਜਿੱਦਾਂ ਉਹਨੇ ਮੇਰੇ ਨਾਲ ਕੀਤੀ ਆ। ਤੈਨੂੰ ਕੀ ਪਤਾ ਮੈਨੂੰ ਕਿੰਨੀ ਕੁ ਟੈਨਸ਼ਨ ਆ ਉਦਣ ਦੀ ਆਣ ਕੇ। ਮੈਂ ਤਾਂ ਨਹੀਂ, ਏਦਾਂ ਕਰੋ ਤੁਸੀਂ ਦੋ ਚਾਰ ਦਿਨ ਇੱਥੇ ਆ ਜਾਓ, ਨਹੀਂ ਤੇ ਘੁੰਮ ਫਿਰ ਜਾਓ। ਘਰ ਨੂੰ ਸਿਰ ਤੇ ਚੁੱਕ ਸੜੀ। ਅਗਲੀ ਤੈਨੂੰ ਪੱਲੇ ਨਹੀਂ ਬੰਨ੍ਹਦੀ ਤੇ ਤੂੰ ਘਰ ਦੇ ਦੁਆਲੇ ਹੋਈ ਆ। ਚੱਲ ਮੈਂ ਬਾਅਦ ਚ ਫੋਨ ਕਰਦੀ ਆਂ। ਚੰਗਾ।
ਕਿਹਦਾ ਫੋਨ ਏ ਮਾਂ?
ਫੋਨ ਪੁੱਤ ਦਾਨੀ ਤੇਰੀ ਦਾ ਸੀਗਾ।
ਕੀ ਕਹਿੰਦੇ, ਠੀਕ ਠਾਕ ਵਾ?
ਠੀਕ ਠੂਕ ਕਿੱਥੇ ਆ, ਤੈਨੂੰ ਪਤਾ ਹੀ ਆ ਉਹਨਾਂ ਦੇ ਘਰ ਦੇ ਮਾਹੌਲ ਦਾ, ਮਾਮ- ਮਾਮੀ ਤੇਰੀ ਦੇ ਸੁਭਾਅ ਦਾ।
ਕਿਉਂ? ਉਹ ਤੇ ਉਹਨਾਂ ਦਾ ਸੁਭਾਅ ਹੈ ਹੀ ਇਦਾਂ ਦਾ ਵਾ। ਉਹ ਤੇ ਜਿਹੜਾ ਕੋਈ ਜਾਵੇ ਉਹਦੇ ਨਾਲ ਹੀ ਇਦਾਂ ਹੀ ਲੜਦੇ ਆ।
ਲੜਦੇ ਆ, ਮੈਂ ਉਦੋਂ ਤੇ ਆਣ ਕੇ ਗੱਲ ਹੀ ਨਹੀਂ ਕੀਤੀ। ਮੇਰੇ ਨਾਲ ਵੀ ਬਹੁਤ ਜ਼ਿਆਦਾ ਹੀ ਤਾਂ ਠਾਂ ਹੋਈ, ਇੱਥੋਂ ਤੱਕ ਕਿ ਮੈਨੂੰ ਕਿਤੇ ਰੋਟੀ ਤੱਕ ਨਹੀਂ ਪੁੱਛੀ ਉਹਨੇ।
ਤੁਸੀਂ ਤੇ ਜਾਣ ਕੇ ਜਾਂਦੇ ਜੀ।
ਪੁੱਤ ਜਾਣਾ ਤੇ ਪੈਂਦਾ ਹੀ ਆ, ਮੇਰੀ ਮਾਂ ਵਾ ਉੱਥੇ, ਉਹਨੂੰ ਮੈਂ ਕਿੱਦਾਂ ਛੱਡਦਾ? ਜਿੰਨਾ ਚਿਰ ਮਾਂ ਪਿਓ ਵਾ ਉਹਨਾਂ ਦਾ ਕਰਕੇ ਤੇ ਮੈਂ ਜਾਣਾ ਹੀ ਜਾਣਾ ਵਾ। ਬਾਅਦ ਚ ਵੇਖੀ ਜਾਊਗੀ, ਬਾਅਦ ਚ ਕਿੰਨੇ ਮਿਲਣਾ ਮੈਨੂੰ।
ਆਹ ਪਾਪਾ ਉਦੋਂ ਤਾਈਓ ਨਹੀਂ ਗਏ, ਉਹ ਆਂਦੇ ਨਹੀਂ ਉਹ ਕੁੰਦੀ ਹਿਸਾਬ ਨਾਲ ਮੈਂ ਨਹੀਂ ਜਾਣਾ। ਅਸੀਂ ਵੀ ਤਾਈਓ ਘੱਟ ਹੀ ਜਾਂਦੇ ਉਹਨਾਂ ਘਰ।
ਪਾਪਾ ਬੜਾ ਪਾਪਾ ਬੜਾ ਖਰਾਬ ਹੀ ਉਹ। ਪਾਪਾ ਤੇ ਬੜਾ, ਪਾਪਾ ਆਂਦਾ ਤੂੰ ਗਲਤ ਵਾ, ਉਹ ਸਹੀ ਆ। ਪਾਪਾ ਨੇ ਕਿਹੜੀ ਮੇਰੀ ਗੱਲ ਸੁਣੀ ਕਦੀ? ਪਰ ਮੇਰਾ ਉਦੋਂ ਦਾ ਨਾ ਮਨ ਜਿਹੜਾ ਨਾ ਡਿੱਕੇ ਡੋਲੇ ਜੇ ਖਾਣ ਡਿਆ ਵਾ ਵੀ ਉਹਨੇ ਮੇਰਾ ਲਿਹਾਜ਼ ਨਹੀਂ ਕੀਤਾ ਤੇ ਧੰਨ ਉਹ ਵਾ ਜਿਹੜੇ ਉਹਦੇ ਨਾਲ ਕੱਟਣ ਡਏ ਆ। ਕਿ
ਚਲੋ ਹੁਣ ਇਹ 'ਚ ਆਪਾਂ ਕਰ ਸਕਦੇ ਆ।
ਘਰ ਚਲੋ ਤੁ- ਤੁਸੀਂ ਤਾਂ ਕੋਈ ਨਹੀਂ ਕਰ ਸਕਦੇ, ਪਰ ਮੈਨੂੰ ਤੇ ਦੁੱਖ ਆਉਂਦਾ ਹੀ ਆ ਨਾ, ਮੇਰਾ ਤੇ ਮਾਂ ਪਿਓ ਵਾ। ਮੈਨੂੰ ਤੇ ਸੋਚ ਸੋਚ ਕੇ ਆਈ ਜਾਂਦਾ ਵਾ ਵੀ ਹਾਏ ਕਿੱਦਾਂ ਟਾਈਮ ਕੱਢਦੇ ਵਿਚਾਰੇ। ਚੱਲ ਕੋਈ ਨੀ, ਤੂੰ ਏਦਾਂ ਕਰ ਵੀ ਰੋਟੀ ਪੱਕੀ ਓ ਤੇ ਲੈ ਕੇ ਤੇ ਖਾ ਲਾ।
ਹਾਂਜੀ।
ਤੇ ਮੈਂ ਉਧਰ ਵੇਖਾਂ ਜਾ ਕੇ ਵੀ ਡੰਗਰਾਂ ਨੂੰ ਪਾਣੀ ਤੇ ਨਹੀਂ ਡਾਉਣ ਵਾਲਾ।
ਨਹੀਂ, ਪਾਣੀ ਮੈਂ ਢਾਹ ਆਇਆ ਵਾ, ਤੇ ਜਾਓ ਜਾ ਕੇ ਕਰ ਤੁਸੀਂ ਵੇਖ ਆਓ, ਇੱਕ ਵਾਰੀ ਗੇੜਾ ਮਾਰ ਆਓ ਫਿਰ ਵੀ। ਹਾਂ ਹਾਂ ਚਲੋ ਵੇਖ ਆਓ ਤੁਸੀਂ ਓਦਾਂ ਕਰੀ ਵੇਖ।
ਚੱਲ ਫਿਰ ਮੈਂ ਘਰ ਦਾ ਕਰ ਲੈਨੀ ਜੇ ਪਾਣੀ ਢਾਤਾ ਵਾ ਤੇ। ਬੜੀ ਸਫਾਈ ਹੋਣ ਡਈ ਟਰੈਕਟਰ ਦੀ।
ਆ ਘੱਟਾ ਜੰਮਿਆ ਵੇ ਕਿੱਦਾਂ ਇੱਥੇ, ਛੇ ਉਡੜਾਈ ਸਾਰੀ ਰੀਪਰ ਦੀ ਉੱਤੇ ਜੰਮਿਆ ਵੇ ਕਿੱਦਾਂ ਇਹਦੇ ਤੇ।
ਤੇ ਇਹਨੂੰ ਧਵਾ ਲਿਆਉਂਦੇ ਹਾਂ।
ਨਹੀਂ ਧਵਾਉਣਾ, ਦੋ ਜਣ ਠਹਿਰ ਕੇ ਧਵਾਵਾਂਗੇ ਇਹਨੂੰ ਇੱਕੋ ਵਾਰੀ। ਆ ਵੱਢ ਵਾਹ ਕੇ ਨਾ ਫਿਰ ਧਵਾ ਲਾਂਗੇ, ਕੋਈ ਨਹੀਂ।
ਤੇ ਮੈਂ ਕਿਹਾ ਰੱਸੀ ਜਿਹੜੀ ਆ ਇਹ ਬੰਨ ਦੋ ਹਾਂ ਵੱਲਾਂ ਨੂੰ।
ਹੂੰ ਇਹ ਸਾਮਾਨ ਬੰਨ੍ਹ ਦਾਂਗੇ। ਤੇ ਹੁਣ ਪੱਠੇ ਪੁੱਠੇ ਮੈਂ ਲਏ ਪਾ, ਪਾਣੀ ਵੀ ਡਾਤਾ ਵਾ। ਇਦਾਂ ਕਰੀਏ, ਬਲਜਿੰਦਰ ਕੋਲ ਦਸ ਮਿੰਟ ਹੋਈ ਜਾ ਕੇ, ਅੱਜ ਵਿਹਲੇ ਆ।
ਆਹੋ, ਤੁਹਾਡਾ ਤੇ ਜੀ ਨਹੀਂ ਲੱਗਦਾ ਘਰ। ਅਜੇ ਪਰਸੋਂ ਚੌਥ ਜੇ ਤੁਸੀਂ ਜੱਸ ਕੋ ਤਿਆਰ ਹੋਏ ਸੀ ਤੇ ਅੱਜ ਤੁਸੀਂ ਬਲਜਿੰਦਰ ਕੋ ਤਿਆਰ ਹੋ ਗਈ ਹੋ। ਘਰ ਕਈ ਕੰਮ ਕਰਨ ਵਾਲੇ, ਵੱਲਾਂ ਨੂੰ ਲਾਉਣ ਵਾਲੇ ਆ ਆਹ ਰੱਸੀ ਬੰਨ।
ਉਹ ਸਾਮਾਨ ਨੂੰ ਮੈਂ ਜੋ ਕਹਿਤਾ ਵੀ ਲਾ ਦਾਂਗੇ, ਤੇ ਹੁਣ ਵਿਹਲੇ ਆ ਅੱਜ ਦੁਪਹਿਰੇ, ਤੇ ਦੁਪਹਿਰ ਦੁਪਹਿਰੇ ਆਪਾਂ ਦਸ ਮਿੰਟ ਹੋਵਣਾ ਤੇ ਬਹਿ ਕੇ ਦਸ ਮਿੰਟ ਕੋਈ ਮਿਲਣਾ ਨਾਲੇ ਨੂੰ।
ਚੱਲ ਵੇਖ ਲਓ ਫਿਰ, ਕਰਨ ਵੀ ਅੱਜ ਘਰੇ ਹੀ ਆ।
ਹਾਂ, ਉਧਰ ਨੂੰ ਬੜੀ ਛੇਤੀ ਤਿਆਰ ਹੋਈ ਤੇ ਜੇ ਮੈਂ ਤੈਨੂੰ ਜੱਸ ਨੂੰ ਆਖਿਆ ਵੀ ਚੱਲ ਮਿਲੇ, ਤੂੰ ਗਾੜੀਆਂ ਪੈਂਦੀ ਮੈਨੂੰ।
ਇਹ ਤੇ ਗੱਲ ਹੁੰਦੀ ਮਨ ਮਿਲੇ ਦੀ। ਤੁਹਾਨੂੰ ਮੈਂ ਦੱਸਾਂ, ਜੱਸ ਕੰਮ ਕਿੱਦਾਂ ਦੇ ਕਰਦੀ ਆ, ਉਹਦੇ ਕੋਲ ਜਾਣ ਨੂੰ ਮੇਰਾ ਕਿੰਨਾ ਕੁ ਜੀ ਕਰਨਾ ਵਾ। ਤੇ ਇਹ ਤੇ ਵਿਚਾਰੀ ਕਰਦੀ ਬੜਾ ਮੇਰੇ ਨਾਲ, ਤੇ ਮੈਂ ਫਿਰ ਉਧਰ ਨੂੰ ਹੀ ਜਾਣਾ ਵਾ ਜਿੱਧਰ ਨੂੰ ਮੇਰਾ ਜੀ ਕਰੂਗਾ।
ਹੂੰ
ਤੇ ਤੁਸੀਂ ਉਹ ਗੱਲ ਵਲ ਪਾ ਲੈਂਦੇ ਹੀ ਹੋ। ਜੇ ਮੈਂ ਨਾ ਕਰਦੀ ਆ ਤਾਂ ਵੀ ਤੁਸੀਂ ਮੇਰੇ ਦੁਆਲੇ, ਤੇ ਜੇ ਮੈਂ ਹਾਂ ਕਰਦੀ ਆ ਤੇ ਤਾਂ ਵੀ ਤੁਸੀਂ ਮੇਰੇ ਦੁਆਲੇ। ਤੁਸੀਂ ਨੀ ਕਿਸੇ ਬੰਨੇ ਵੀ ਪੂਰੇ ਆਉਂਦੇ।
ਉਹ ਚੱਲ ਕੋਈ ਨਹੀਂ, ਜਿੱਦਾਂ ਤੂੰ ਸਮਝ ਲਾ, ਤੇ ਚੱਲ ਤਿਆਰ ਹੋ ਜਾ ਤੇ ਚੱਲ ਚਲੀਏ ਫਿਰ।
ਚੱਲ ਮੈਂ ਹੋ ਜਾਨੀ ਤਿਆਰ, ਰੋਟੀ ਖਾ ਲਓ, ਬਣ ਗਈ ਆ।
ਰੋਟੀ ਮੈਂ ਕਦੀ ਖਾਣੀ, ਭੁੱਖ ਨਹੀਂ ਆ। ਚੱਲ ਆ ਗਿਆ ਈ।
ਅੱਛਾ ਭਾਬੀ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਅੱਛਾ ਵੀਰ ਜੀ।
ਅੱਛਾ, ਠੀਕ ਠਾਕ ਜੀ?
ਹਾਂਜੀ ਹਾਂਜੀ, ਆ ਜਾਓ। ਚਲੋ ਬੈਠੋ ਭਾਬੀ ਜੀ, ਮੈਂ ਪਾਣੀ ਲੈ ਕੇ ਆਉਣੀ ਆ।
ਅੱਛਾ,
ਆ ਤੇ ਹੋਇਆ ਨਾ ਆਉਣ ਦਾ ਮਜ਼ਾ, ਵੇਖ ਕਿੰਨਾ ਚਾਅ ਚੜਿਆ ਅਗਲੀ ਨੂੰ। ਤੇ ਆਂਦੇ ਉਹ ਸੜੀ ਫੂਕੀ ਕੋ ਆਂਦੇ ਸੀ ਜਾਣਾ, ਉਹਨੇ ਲੜਨਾ ਹੀ ਗਾੜੀਆਂ, ਉਹਨੇ ਕਿਹੜਾ ਸਿੱਧੇ ਮੂੰਹ ਕੂਣਾ ਹੁੰਦਾ ਕਿਸੇ ਨੂੰ।
ਉਹ ਚੱਲ ਕੋਈ ਗੱਲ ਨਹੀਂ, ਹੁਣ ਆਏ ਨਾ, ਚੁੱਪ ਕੀਤੀ ਆ, ਬਹੁਤੀਆਂ ਗੱਲਾਂ ਨਾ ਕਰ।
ਗੱਲਾਂ ਨਾ ਕਰ।
ਆ ਵੀਰ ਜੀ ਪਾਣੀ।
ਹੋਰ ਭਾਜੀ ਹੁਣ ਗਏ ਕਿਤੇ?
ਹਾਂਜੀ, ਉਹ ਇੱਥੇ ਹੀ ਗਏ ਹਰਚੋਵਾਲ ਤੱਕ।
ਅੱਛਾ, ਤੇ ਅੰਕਲ?
ਉਹ ਵੀ ਨਾਲ ਹੀ ਗਏ ਸੀ, ਥੋੜਾ ਜਿਹਾ ਕੰਮ ਸੀ।
ਠੀਕ ਆ।
ਤੇ ਮੈਂ ਕਿਹਾ ਚੱਲ ਜਾਓ ਤੁਸੀਂ।
ਹਮ, ਬਹਿ ਜਾ।
ਹਾਂ, ਕੋਈ ਨੀ, ਬੈਠੋ।
ਹਲੇ ਬਹੂ।
ਹੋਰ ਤੁਸੀਂ ਸੁਣਾਓ?
ਸਭ ਠੀਕ ਠਾਕ, ਬਹੁਤ ਹੀ ਵਧੀਆ।
ਬੱਚੇ ਗਏ ਸਕੂਲ?
ਹਾਂ, ਬੱਚੇ ਗਏ ਸਕੂਲ, ਕਰਨ ਘਰ ਹੀ ਅੱਜ।
ਅੱਛਾ,
ਹਾਂ, ਅਨੂ ਗਈ ਆ।
ਚਲੋ ਵਧੀਆ।
ਕਿੱਦਾਂ, ਵਧੀਆ ਪੜਦਾ ਬਾਊ ਹੁਣ?
ਹਾਂਜੀ, ਪੜ੍ਹੀ ਜਾਂਦਾ ਵੀਰ ਜੀ ਹੁਣ ਤੇ, ਆ ਗਏ ਆ ਪੇਪਰ ਇਹਦੇ ਵੀ ਹੁਣ।
ਅੱਛਾ ਅੱਛਾ, ਚੱਲ ਆਪ ਧਿਆਨ ਦਿਆ ਕਰ ਚੰਗਾ।
ਤੇ ਨਹੀਂ, ਬੜੀ ਮਿਹਨਤ ਕਰਾਉਣੀ ਮੈਂ ਤੇ ਆਪ ਹੁਣ, ਤੇ ਤੁਹਾਨੂੰ ਪਤਾ ਖਰਚਾ ਬੜਾ ਵਾ ਸਕੂਲ ਦਾ ਵੀ।
ਹਾਂ ਨਹੀਂ, ਖਰਚਾ ਬਹੂ ਫੇਰ ਹੀ ਫਾਇਦਾ ਜੇ ਆਪ ਧਿਆਨ ਦੇਵਾਂਗੇ ਤੇ। ਉਹਨਾਂ ਤੋਂ ਉਹਨਾਂ ਹੀ ਪੜ੍ਹਨਾ ਸਕੂਲ ਵਾਲਿਆਂ ਨੇ।
ਹਾਂਜੀ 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 ਤੁਸੀਂ ਸੁਣਾਓ, ਸਭ ਸਾਹਮਣੇ ਤੁਸੀਂ?
ਤੇ ਕਣਕ ਵੱਢੀ ਗਈ ਆ? ਹਾਂ, ਸਾਂਭੀ ਗਈ, ਤੂੜੀ ਰਹਿ ਗਈ ਆ ਬਸ।
ਆਹੋ, ਚਲੋ ਵਧੀਆ, ਉਹ ਵੀ ਬਣਾ ਬਣੂ ਲਓ ਟਾਈਮ ਨਾਲ।
ਕੱਲ ਨੂੰ ਬਣ ਜਣੀ ਕੋਈ ਨਹੀਂ, ਅੱਜ ਰੀਪਰ ਡਿਆ ਗੁਆਂਢੀਆਂ ਦੇ ਤੇ ਆਂਦਾ ਕੱਲ ਨੂੰ ਬਣਾ ਦਿੰਦੇ ਆ,
ਹਾਂ।
ਆਹੋ ਜੀ।
ਨਿਬੜ ਜਾਣਾ ਕੰਮ ਕੋਈ ਨਹੀਂ।
ਹਮ, ਹੋਰ ਸੁਣਾਓ ਭਾਬੀ ਜੀ, ਆਈ ਜੱਸ?
ਆਈ ਸੀ।
ਆਈਏ ਤੇ ਮਿਲਣ ਆਈ, ਦੋਵੇਂ ਜੀ ਆਏ।
ਅੱਛਾ ਅੱਛਾ।
ਹਾਂਜੀ।
ਹਾਂ, ਮੇਰੇ ਵੱਲ ਵੀ ਟਾਈਮ ਨਹੀਂ ਲੱਗਾ ਜਾਣ ਦਾ ਤੇ ਮੈਂ ਕਿਹਾ ਚਲੋ।
ਉਹ ਕੰਮ ਕੁਮ ਦੇਣੀ ਨਾ, ਨਹੀਂ ਨਿਕਲਿਆ ਜਾਂਦਾ ਘਰੋਂ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ।
ਜੱਸ ਨੇ ਉਹੋ ਹੀ ਕੰਮ ਵਾ ਜੱਸ ਦੇ, ਜੱਸ ਨੇ ਕਿਹੜਾ ਸੁਧਰਨਾ ਵਾ। ਜਿਹੜੇ ਕੁਵਾਰੀ ਕਰਦੀ ਰਹੀ, ਵਿਆਹੀ ਨੇ ਵੀ ਉਹੋ ਹੀ ਕਰਨੀ ਆ।
ਆਹ ਉਹਦਾ ਸੁਭਾਅ ਹੀ ਏਦਾਂ ਦਾ, ਤੁਹਾਨੂੰ ਪਤਾ ਹੀ ਆ।
ਸੁਭਾਅ ਬੰਦੇ ਨੂੰ ਬਦਲਣਾ ਚਾਹੀਦਾ ਨਾ ਟਾਈਮ ਟਾਈਮ ਨਾਲ, ਤੇ ਉਹ ਗੱਲ ਵੀ ਹਰ ਕੋਈ ਬਦਲ ਜਾਂਦਾ, ਪਰ ਉਹ ਨਹੀਂ ਬਦਲੀ। ਉਹ ਜਿੱਦਾਂ ਵਾਰ ਨੂੰ ਤਲਵਾਰਾਂ ਮਾਰਦੀ ਆ ਨਾ, ਉਦਾਂ ਹੀ ਅਜੇ ਵੀ।
ਉਹ ਚੱਲ ਤੂੰ ਹਰ ਥਾਂ ਨਾਲ ਗੱਲਾਂ ਖੋਲਿਆ ਕਰਾਉਂਦੀਆਂ, ਤੂੰ ਵੀ ਡੈਪਨੀ ਹਿਸਟਰੀ ਸਾਰੀ ਖੋਲਣ ਡੈ ਪਈ। ਪਹਿਲਾਂ ਗੱਲਬਾਤ ਮਿਲ ਮਿਲ ਲਿਆ ਕਰ ਆ ਕੇ ਨਾ ਪ੍ਰਾਹੁਣਿਆਂ ਨੂੰ।
ਤੁਹਾਨੂੰ ਤੇ ਬਹੁਤ ਮਿਲ ਲਿਆ ਵਾ ਮੈਂ।
ਚਲੋ ਛੱਡੋ, ਤੁਹਾਨੂੰ ਪਤਾ ਹੀ ਆ ਸੁਭਾਅ ਦਾ, ਕੁਝ ਨਹੀਂ ਹੁੰਦਾ।
ਇਹ ਐਵੇਂ ਜਾਣ ਕੇ ਹਿਸਟਰੀ ਖੋਲ ਕੇ ਬਹਿ ਜਾਂਦੀ, ਸਭ ਕੁਝ ਦੱਸਣਾ ਹੁੰਦਾ ਇਹਨੇ।
ਹਮ, ਚਲੋ ਰੱਖ ਦੋ ਭਾਬੀ ਜੀ ਕਲਾਸ।
ਤੁਹਾਨੂੰ ਤਾਂ ਬਹੁਤ ਦੁੱਖ ਹੁੰਦਾ ਨਾ ਉਹਦਾ, ਬੜੀ ਚੰਗੀ ਆ ਨਾ ਉਹ।
ਤੂੰ ਵੀ ਘੱਟ ਨਹੀਂ ਕਿਸੇ ਨੂੰ, ਤੂੰ ਬਰਾਬਰ ਹੀ ਟੱਕਰ ਲੈਣੀ ਆ।
ਗੱਲ ਹੋ ਤੇ ਗਈ ਆ।
ਦੱਸ ਦੇ ਤੈਨੂੰ ਬਾਅਦ ਚ, ਕੋਈ ਗੱਲ ਨਹੀਂ।
ਕੁੱਖ ਨਹੀਂ ਹੋਇਆ ਹੋਣਾ ਕੀ ਆ ਉਹਨੂੰ। ਚੱਲ ਕੋਈ ਗੱਲ ਨਹੀਂ, ਮੈਂ ਉਹ ਤੋਂ ਬੀਜੀ ਲਾਗੋਂ ਮਿਲਵਾਂ।
ਹਾਂ, ਚਲ ਹੋ ਆਓ। ਵੀਰੇ ਕੀ ਗੱਲ ਹੋ ਗਈ ਆ? ਭਾਬੀ ਨੇ ਜਦੋਂ ਮੈਂ ਜੱਸ ਦਾ ਨਾਂ ਲਿਆ ਮੱਥੇ ਵਾਟੀ ਬੜਾ ਪਾਇਆ।
ਹੂੰ, ਪਰ ਤੈਨੂੰ ਪਤਾ ਭਾਬੀ ਦੇ ਸੁਭਾਅ ਦਾ, ਇਹ ਤਾਂ ਗਰਮ ਬਹੁਤ ਜ਼ਿਆਦਾ ਵਾ, ਤੇ ਤੇ ਜੱਸ ਦਾ ਵੀ ਤੈਨੂੰ ਪਤਾ ਵਾ, ਉਹ ਤੇ ਗੱਲ ਨਹੀਂ ਮਾੜੀ ਸਹਾਰਦੀ।
ਆਹੋ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ।
ਤੇ ਹੋਣਾ ਕੀ ਬਾਊ, ਜਦੋਂ ਜੱਸ ਤੇ ਜੱਸ ਦਾ ਪ੍ਰਾਹੁਣਾ ਆਏ ਸੀ ਪਿੱਛੇ ਜੀ ਮਿਲਣ, ਉਹ ਤੈਨੂੰ ਪਤਾ ਹਫਤੇ ਦੋ ਦੋ ਦਿਨ ਤੇ ਜੇ ਇੱਧਰ ਨੂੰ ਜਾਣਾ ਤੇ ਚੱਲ ਮਠੋਲੇ, ਤੇ ਜੇ ਜੇ ਰਿਸ਼ਤੇਦਾਰ ਜਾਣਾ ਪਏ ਪਏ ਆਪਣੇ ਸਹੁਰੇ ਵੱਲ ਤੇ ਫੇਰ ਮਠੋਲੇ ਆ ਜਾਂਦੀ ਆ।
ਅੱਛਾ। ਆਹੋ ਆਉਂਦੀ ਆ।
ਇਹਨੇ ਆਂਦੀ ਵੀ ਚੌਥੇ ਦਿਨ ਤੁਰੇ ਜਾਂਦੇ। ਉਹਨੇ ਕੀਤਾ ਫੋਨ, ਹਮ ਦੱਸਾਂ ਤੈਨੂੰ ਜਿਹੜੀ ਗੱਲ, ਉਹਨੇ ਕੀਤਾ ਫੋਨ ਵੀ ਭਾਜੀ ਵੀਰੇ ਮੈਂ ਆਉਣ ਲੱਗੀ ਪਿੰਡ।
ਅੱਛਾ।
ਮੈਂ ਕਿਹਾ ਚੱਲ ਆ ਜਾਓ, ਕੋਈ ਗੱਲ ਨਹੀਂ।
ਆਹੋ।
ਤੇ ਮੈਂ ਇਹਨੂੰ ਆਖਿਆ ਮੈਂ ਕੁਛ ਲੈ ਆਵਾਂ ਘਰ ਲਈ, ਆਂਦੀ ਬਿਸਕੁਟ ਭੁਜੀਆ ਹੈਗਾ ਵਾ ਘਰ।
ਆਹ ਤੇ ਕੋਈ ਨਹੀਂ ਹੈ ਹੀ।
ਆ ਤੇ ਮੈਂ ਕਿਹਾ ਚੱਲ ਕਿਹੜੇ ਬਗਾਨੇ ਘਰ ਆਉਣਾ ਵਾ।
ਆਹੋ, ਆਪਣਾ ਹੀ ਘਰ ਹੀ।
ਅਸੀਂ ਚਾਹ ਪਾਣੀ ਪੀ ਲਿਆ, ਇਹਨੇ ਵੀ ਚਲੋ ਵਧੀਆ ਸੇਵਾ ਕੀਤੀ।
ਹਾਂ।
ਉਹਨੇ ਜਿਹੜਾ ਤੂੰ ਗਲਾ ਫੜਿਆ ਨਾ, ਗਲਾ ਵੱਟ ਕਰਦਾ ਮਾਰਿਆ ਨੇ ਪਲੇਟ 'ਚ।
ਜੱਸ ਨੇ?
ਆਹੋ, ਤੇ ਇਹ ਤੈਨੂੰ ਪਤਾ ਵੀ ਦਿਮਾਗ ਬੜਾ ਤੇਜ਼ ਤੇਰੀ ਭਾਬੀ ਦਾ, ਇਹ ਉਸੇ ਗੱਲ ਨੂੰ ਫੜ ਗਈ ਵੀ ਇਹਨੇ ਗੁੱਸਾ ਕੀਤਾ ਵਾ।
ਨਹੀਂ ਇਹ ਤਾਂ ਹਾਂ ਨਾ, ਤਾਂ ਹੀ ਵੀਰ ਜੀ ਮੈਂ
ਤੇ ਇਹ ਵੀ ਬੁੜਬੁੜ ਕਰਦੀ ਰਸੋਈ 'ਚ ਵੜ ਗਈ, ਤੇ ਮੁੜ ਕੇ ਮੈਂ ਬੈਠਾ ਭਾਜੀ ਲਾਗੇ ਬਾਹਰ, ਇਹ ਨਾ ਮੁੜ ਕੇ ਜੱਸ ਉੱਠੀ ਤੇ ਰਸੋਈ ਚਲ ਗਈ।
ਅੱਛਾ। ਅੱਛਾ।
ਉੱਥੇ ਚੰਗਾ ਮਹਾਭਾਰਤ ਲਾਇਆ ਨਾ ਦੋਵਾਂ ਭ- ਬੇ ਹਨਣਾ ਭਰਜਾਈ ਨੇ।
ਭਾ ਰਸੋਈ ਦੇ ਵਿੱਚ ਹੀ?
ਮੈਂ ਨਾ ਮੈਂ ਉੱਠਣ ਜੋਗਾ ਭਾਜੀ ਲਾਗੋਂ ਵੀ ਜਾਵਾਂ, ਤੇ ਉਹ ਉਹਨੂੰ ਸਾਰਾ ਸੁਣਦਾ ਸੀ ਉਹ ਉਹ ਵੀ ਤੈਨੂੰ ਪਤਾ ਜਾਲੀਆਂ ਸਾਡੇ ਕਿਹੜੇ ਬਾਰੀ ਲੱਗੀਆਂ ਵਾ।
ਨਹੀਂ ਜੇ ਤੁਹਾਨੂੰ ਸੁਣਦਾ ਸੀ ਤਾਂ ਉਹਨਾਂ ਨੂੰ ਵੀ ਸੁਣਨਾ ਸੀ।
ਉਹਨੂੰ ਸਾਰਾ ਉਹ ਵਾਲੀ ਵੇ ਬਾਹਰ ਵਿਹੜੇ 'ਚ ਬਹਿ ਗਿਆ, ਕਹਿੰਦਾ ਭਾਜੀ ਬਾਹਰ ਬਹਿਣਾ ਮੈਂ ਬਾਹਰ, ਉਹ ਬਾਹਰ ਬਹਿ ਗਿਆ, ਉਹਨੂੰ ਸਾਰਾ ਸੁਣਦਾ ਸੀ। ਉਹਨੇ ਸਾਰਾ ਕੁ ਤਮਾਸ਼ਾ ਵੇਖ ਲਿਆ ਵੀ ਇੱਥੇ ਕੀ ਕਰਦੀ ਜੱਸ। ਉਹਦਾ ਵੀ ਝਿੜਕਿਆ ਉਹਨੇ ਬੜਾ ਜੱਸ ਨੂੰ, ਬਹੁਤ ਝਿੜਕਿਆ ਵੀ ਤੂੰ ਇਹ ਕੀ ਤਮਾਸ਼ਾ ਲਾਇਆ, ਵੀ ਨਾ ਤੂੰ ਉੱਥੇ ਸਹੁਰੇ ਟਿਕਦੀ ਮੈਂ ਆਪਣੇ ਮਾਂ ਪਿਓ ਲਾਗੇ, ਤੇ ਨਾ ਤੂੰ ਇੱਥੇ ਭਰਜਾਈ ਨਾਲ ਲੱਗ ਖਾਨੀ ਆ।
ਤੇ ਭਰਜਾਈ ਸਮਝ ਜਾਂਦੀ ਮਾੜਾ ਮੋਟਾ।
ਹੁਣ ਦੱਸ, ਮੈਂ ਤੈਨੂੰ ਬਥੇਰਾ ਸਮਝਾਇਆ ਵੀ ਤੂੰ ਨਾ ਇਹ ਕੰਮ ਕਰ, ਉਹ ਕੁੜੀ ਆ ਸਾਡੇ ਘਰ ਦੀ, ਉਹਨੂੰ ਕੀ ਆਖਾਂਗੇ ਆਪਾਂ, ਤੈਨੂੰ ਤਾਂ ਆਪਾਂ ਕਹਿ ਸਕਦੇ, ਤੈਨੂੰ ਤਾਂ ਆਪਣੇ ਘਰ ਦਾ ਸਾਰਾ ਪਤਾ ਵਾ।
ਆਹੋ ਇਹ ਤਾਂ ਹੈ।
ਤੇ ਇਹ ਦੋਵੇਂ ਲੜ ਪਈਆਂ ਤੇ ਉਹਨੇ ਇਹਦੀਆਂ ਰਗਾਂ ਫੜ ਲਈਆਂ ਬੱਬਾ।
ਜੱਸ ਨੇ?
ਆਹੋ, ਬੜਾ ਕੰਮ ਆ ਗਿਆ, ਤੈਨੂੰ ਤਾਂ ਪਤਾ ਨਾ ਤੇ ਮੈਂ ਦੱਸਣ ਜੋਗਾ ਵੀ ਇਹਨੂੰ ਮੈਂ ਦੱਸਣ ਕੀ ਦੱਸਾਂ ਤੈਨੂੰ ਮੈਂ ਇਸ ਗੱਲ ਬਾਰੇ।
ਤਾਂ ਹੀ ਮੈਂ ਤੇ ਜਦੋਂ ਵੇਖਿਆ ਜੱਸ ਨੂੰ, ਜੱਸ ਦਾ ਨਾਂ ਲਿਆ ਭਾਬੀ ਦੇ ਸਾਹਮਣੇ ਤੇ ਭਾਬੀ ਦੇ ਤੇ ਮੱਥੇ ਵੱਟ ਐ ਪਏ ਜਿੱਦਾਂ ਫੂੰ ਫੂੰ ਕਰਦੀ ਚਲ ਗਈ ਬਾਹਰ ਨੂੰ।
ਤੇ ਆਹ ਗੱਲ ਹੋਈ ਹੈ ਭੈਣਿਆ, ਉੱਥੇ ਤੇ ਬਹੁਤ ਤਮਾਸ਼ਾ ਲੱਗਾ ਸਾਡੇ ਘਰ।
ਮੈਂ ਤੇ ਵੀਰ ਜੀ ਤਾਂ ਹੀ ਭਾਬੀ ਦੇ ਨਾਲ ਜਿੰਨਾ ਤੋਂ ਕਵੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ, ਹਾਂਜੀ ਹਾਂਜੀ ਹਾਂਜੀ, ਮੈਂ ਤੇ ਵੱਧ ਘੱਟ ਬੋਲਦੀ ਨਹੀਂ ਇਹਦੇ ਨਾਲ।
ਉਹ ਤੂੰ ਤਦੋਂ ਹੀ ਤੇਰੀ ਨਿਭਦੀ, ਤੇਰੀ ਇੱਜ਼ਤ ਬੜੀ ਕਰਦੀ, ਜਦੋਂ ਆਖਣਾ ਮੈਂ ਜਾਣਾ ਬਲਜਿੰਦਰ ਕੋ, ਇਹ ਉਸੇ ਰੈਡੀ ਹੋ ਗਈ, ਚੱਲ ਚੱਲੀ ਜਾਂਦੀ ਉੱਥੇ ਮੈਂ ਜਾਣਾ ਉਸੇ ਵੇਲੇ।
ਹਾਂ।
ਉਹਨੂੰ ਨੀ ਧਿਆਨ ਕਰਦੀ।
ਹਾਂ।
ਮੈਂ ਪਰਸੋਂ ਵੀ ਆਖਿਆ ਵੀ ਚੱਲ ਹੋਈ ਜੱਸ ਕੋ ਜਾ ਕੇ, ਆਂਦੀ ਮੈਂ ਨਹੀਂ ਜਾਣਾ ਤੇ ਤੂੰ ਚੱਲ ਜਾ ਜਾਣਾ ਤੇ।
ਤਾਂ ਹੀ ਫਿਰ ਮੈਨੂੰ ਵੀਰ ਜੀ ਜੱਸ ਫੋਨ ਕਰਨ ਡਈ ਸੀ ਮੈਨੂੰ, ਤੇ ਮੈਨੂੰ ਬੜਾ ਕਹਿੰਦੀ ਕਿ ਮੇਰੇ ਕੋਲ ਆ ਆ ਤੂੰ।
ਹੂੰ
ਮੈਂ ਕਿਹਾ ਮੈਂ ਨਾ ਟਾਈਮ ਨਹੀਂ ਮੇਰਾ, ਤੇ ਨਹੀਂ ਕਹਿੰਦੀ ਆਣ ਕੇ ਤੇਰੇ ਨਾਲ ਗੱਲ ਨਿਬੜਨੀ ਆ, ਤੂੰ ਮੇਰੇ ਨਾਲ ਅਹ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਮੈਂ।
ਹੂੰ
ਮੈਂ ਕਿਹਾ ਕਿ
ਉਹ ਤੇਰੇ ਨਾਲ ਇਹੋ ਗੱਲ ਕਰਨੀ ਉਹਨੇ ਵੀ ਭੈਣ ਆਪਣੀ ਨਾਲ ਮੈਂ ਗੱਲ ਕਰਦੀ ਆ। ਤੇ ਪਰਸੋਂ ਹੀ ਆਪਾਂ ਤਿਆਰ ਹੋਏ ਸੀ ਜੱਸ ਕੋ ਜਾਣ ਲਈ ਸਦਨ ਮੈਂ, ਇਹ ਫਿਰ ਪੇਕੇ ਚਲ ਗਈ ਆਪਣੀ।
ਅੱਛਾ ਅੱਛਾ।
ਇਹਦੀ ਜਿਹੜੀ ਭਰਜਾਈ ਨੀ ਜਿਹੜੀ, ਉਹ ਵੀ ਬੜੇ ਉਹਨੇ ਨਾਕੇ ਦਮ ਕੀਤਾ ਆਪਣੀ ਮਾਂ ਦੇ।
ਹਾਏ ਹਾਏ ਸਾਰੇ
ਹੁਣ ਇਹ ਕਿਹੜੀ ਘੱਟ ਵਾ, ਇਹ ਵੀ ਮਾਂ ਦਾ ਹੁਣ ਮੈਨੂੰ ਨਹੀਂ ਪਤਾ ਵੀ ਮਾਂ ਨੂੰ ਇਹ ਪੰਪ ਦਿੰਦੀ ਕਿ ਕੀ ਕਰਦੀ ਆ।
ਨਹੀਂ ਸੁਭਾਅ ਚ
ਉੱਥੇ ਵੀ ਇਹਦੀ ਭਰਜਾਈ ਜਿਹੜੀ ਚੰਗੀ ਆ, ਮਾੜੀ ਨਹੀਂ। ਮੈਂ ਜਦੋਂ ਮੈਂ ਜਾਂਦਾ ਨਾ ਤੇ ਬਹੁਤ ਇੱਜ਼ਤ ਕਰਦੀ ਮੇਰੀ ਇਹ।
ਹਾਂ ਨਹੀਂ ਮੈਂ ਵੀ ਗਈ ਸੀ ਪਿੰਡ ਤਾਂ ਉਦੋਂ ਮਠੋਲੇ ਤੇ ਉਹ ਆਈ ਸੀ ਮੈਨੂੰ ਭਰਜਾਈ ਇਹਨਾਂ ਦੀ, ਭਾਬੀ ਤੇ ਉਹਦਾ ਤੇ ਪਰ ਭਾਬੀ ਆਪਣੀ ਦਾ ਸੁਭਾਅ ਬੜਾ ਗਰਮ ਆ।
ਹੂੰ ਵੇਖਣ ਨੂੰ ਤੇ ਚੰਗੀ ਲੱਗਦੀ, ਉਹਨੂੰ ਪਤਾ ਨਹੀਂ ਬਹੂ ਉਹਦੇ ਘਰ ਕੀ ਚੱਕਰ ਆ। ਮੈਨੂੰ ਤੇ ਉਹਨੇ ਬਹੁਤ ਬਹੁਤ ਲੜੀਆਂ ਵਾ ਨੌ ਸੱਸ ਤੇ ਫੇਰ ਗਈ।
ਹੂੰ
ਮੈਂ ਕਿਹਾ ਚੱਲ ਤੂੰ ਬਹੁਤੀ ਗੱਲ ਨਾ ਕਰੀ, ਉਹ ਇਹ ਰਹਿੰਦੀ ਤਾਂ ਮੈਨੂੰ ਨਾਲ ਚੱਲ। ਮੈਂ ਕਿਹਾ ਮੈਂ ਉੱਥੇ ਕੀ ਕਰੂੰ, ਬਗਾਨੀ ਕੁੜੀ ਨੂੰ ਕੀ ਆਖੂੰਗਾ ਹਨਾ, ਜੋ ਬੰਦਾ ਬੈਠਾ ਹੈ ਮੂੰਹੋਂ ਗੱਲ ਨਿਕਲ ਜਾਂਦੀ ਕੋਈ ਨਾ ਕੋਈ।
ਹਾਂ ਹਾਂ ਨਹੀਂ ਉਹ ਤੇ ਹੈ ਹੀ ਆ।
ਤੇ ਫਿਰ ਮੈਨੂੰ ਘੱਲਤਾ ਵੀ ਇੱਥੇ ਗਈ, ਬ- ਦੱਸਦੇ ਵੀ ਕਪੱਤ ਬਹੁਤ ਹੋਇਆ ਉੱਥੇ।
ਭਾਬੀ ਦਾ ਆਪਣੇ ਪਿੰਡ ਦੀ।
ਤੂੰ ਕਰਨਾ ਕੀ ਕਰਨਾ, ਉਹਦੀ ਜਿਹੜੀ ਭਾਬੀ ਉਹ ਬੜੀ ਮੂੰਹ ਚੋਰ ਵਾ, ਜਿਹੜੀ ਮੰਮੀ ਆ ਉਹ ਗੱਲ ਨਹੀਂ ਸਹਾਰਦੀ ਕਿਸੇ ਦੀ।
ਵੀਰ ਜੀ ਬਾਕੀ ਗੱਲਾਂ ਛੱਡੋ, ਮੈਨੂੰ ਦੱਸੋ ਤੁਹਾਡੇ ਬਾਰੇ ਕਿੱਦਾਂ ਵਾ ਭਾਬੀ ਨਾ ਰਹਿੰਦੀ?
ਉਹ ਟਾਈਮ ਪਾਸ ਆ ਬਲਜਿੰਦਰ, ਕੀ ਕਰਨਾ ਹੁਣ, ਜਦੋਂ ਗੱਲ ਪਿਆ ਢੋਲੋ ਜਾਣਾ ਪੈਣਾ ਵਾ।
ਸੁਭਾਅ ਤੇ ਬੜਾ ਅੜਬ ਵਾ।
ਉਹ ਕੀ ਕਰਾਂਗੇ ਰੱਬ ਨੂੰ, ਹੁਣ ਕੀ ਘਰ ਕਪੱਤ ਪਾਵਾਂਗੇ, ਜਿੱਦਾਂ ਆਖੇ ਮੈਂ ਉਦਾਂ ਹੀ ਕਰ ਲੈਂਦਾ।
ਤੇ ਚਲੋ ਬੈਠੋ ਵੀਰ ਜੀ।
ਚੁੱਪ ਹੀ ਹੋ ਗਏ ਲੱਗਦਾ ਮੇਰੇ ਤੇ ਹੀ ਤਵਾ ਲੱਗਣ ਡਿਆ ਸੀਗਾ।
ਨਹੀਂ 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 ਕਈ ਕਰਨ ਡੇ ਆਪੋ ਚ ਕਰਨ ਡੇ ਭੈਣ ਭਰਾ ਗੱਲਾਂ।
ਨਹੀਂ ਨਹੀਂ ਉਹ ਅਸੀਂ ਜੱਸ ਦੀਆਂ ਗੱਲਾਂ ਕਰਨ ਡੇ ਸੀ ਅਸੀਂ।
ਪੁੱਛਣ ਡਿਆ ਮੈਨੂੰ ਵੀ ਕਿੱਦਾਂ ਠੀਕ ਠਾਕ ਤੇਰੇ ਸਾਰੇ ਸਹੁਰੇ, ਉਹ ਪੁੱਛਣ ਡਿਆ ਸੀ ਮੈਨੂੰ।
ਚਲੋ ਬੈਠੋ, ਮੈਂ ਚਾਹ ਬਣਾ ਲਿਆਵਾਂ।
ਚੱਲ ਬਣਾ ਲਾ ਘੁੱਟ।
ਹਾਂ।
ਨਾ ਤੁਸੀਂ ਕੀ ਆਖਣ ਡਏ ਸੀ ਉਹਨੂੰ? ਮੈਂ ਸਾਰਾ ਕੁਝ ਹੀ ਸੁਣ ਲਿਆ ਵਾ ਵੀ ਬਸ ਟਾਈਮ ਪਾਸ ਹੀ ਆ। ਕੀ ਟਾਈਮ ਪਾਸ ਆ? ਮੈਂ ਰੋਟੀ ਪਾਣੀ ਨਹੀਂ ਪਕਾਉਂਦੀ ਕਿ ਚਾਹ ਪਾਣੀ ਨਹੀਂ ਬਣਾਉਂਦੀ? ਸਾਰਾ ਤੇ ਘਰ ਦਾ ਕੰਮ ਲਈ ਫਿਰਦੀ ਆ, ਫੇਰ ਵੀ ਤੁਸੀਂ ਮੈਨੂੰ ਭੰਡੀ ਚਲੇ ਜਾਂਦੇ ਹੀ ਹੋ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਤੁਹਾਡਾ ਮਾੜਾ ਕੀ ਕਰਤਾ ਵਾ।
ਉਹ ਤੈਨੂੰ ਉਦਾਂ ਉਲਟ ਸੁਣਦਾ ਵਾ, ਆਖਣ ਡਈ ਵੀ ਕਿੱਦਾਂ ਵੀਰ ਜੀ ਟਾਈਮ ਪਾਸ ਕਿੱਦਾਂ ਵਧੀਆ ਹੁੰਦਾ ਵਾ ਘਰ ਦਾ, ਤੇ ਮੈਂ ਵੀ ਵਧੀਆ ਚੱਲਦਾ ਵਾ, ਦੁੱਧ ਦੱਧ ਪਾਈਦਾ ਵਾ ਤੇ ਚਲੋ ਟ- ਆਟਾ ਰਾਹੀਂ ਚੱਲੀ ਜਾਂਦਾ, ਚੌਂਕਾ ਵਧੀਆ ਚੱਲੀ ਜਾਂਦਾ ਉਹਨਾਂ।
ਹਾਂ, ਸਦੈਨ ਨਾ ਕਿਸੇ ਹੋਰ ਨੂੰ ਬਣਾਈ।
ਤੈਨੂੰ ਉਦਾਂ ਹੀ ਨਾ ਜੇ ਸਹੀ ਗੱਲ ਆਖੋ ਉਲਟ ਸੁਣਦੀ ਆ, ਤੇ ਦਿਮਾਗ ਜਿਹੜਾ ਨਾ ਉਲਟ ਦਿਮਾਗ ਚੱਲਦਾ ਤੇਰਾ।
ਮੈਂ ਤੁਹਾਨੂੰ ਦੱਸਤਾ ਹੀ ਉਹ ਵੀ ਇੱਥੇ ਜੱਸ ਦਾ ਬਾਰ-ਬਾਰ ਨਹੀਂ ਭੋਗ ਪੈਣਾ ਚਾਹੀਦਾ। ਜੇ ਜੱਸ ਦੀ ਹੁਣ ਗੱਲ
ਤੇ ਤੂੰ ਹੀ ਗੱਲ ਛੇੜੀ ਜੱਸਦੀ ਪਹਿਲਾਂ, ਛੇੜ ਕੇ ਬਾਹਰ ਭੱਜ ਗਈ ਤੇ ਫਿਰ ਦੱਸਿਆ ਉਹਨੂੰ ਮੈਂ ਤੇਰੇ ਬਾਰੇ ਮੈਂ ਕੁੱਖ ਨਹੀਂ ਮਾੜਾ ਬੋਲਿਆ ਉਹਨੂੰ।
ਆ, ਸਾਰਾ ਕੁਝ ਹਿਸਟਰੀ ਚ ਦੱਸ ਦਿੱਤਾ ਉਹਨੂੰ, ਬਹੁਤ ਸੋਹਣਾ ਕੀਤਾ।
ਤੇ ਫੇਰ ਕੀ, ਉਹ ਬਗਾਨੀ ਹੈ ਭੈਣ ਵੱਡੀ ਸਾਡੀ, ਦੱਸਤਾ ਤੇ ਫੇਰ ਕੀ ਕਰਨਾ।
ਮੈਂ ਹੀ ਨੀ ਨਾ ਕੋਲ ਲੱਗਦੀ,
ਉਹ ਜੇ ਭੈਣ ਨਾਲ ਗੱਲ ਸ਼ੇਅਰ ਨਹੀਂ ਕਰਨੀ ਤੇ ਕਿਹਨਾਂ ਕਰਨੀ ਹੋਰ ਦੱਸ।
ਮੈਂ ਨੀ ਨਾ ਕੋਲ ਲੱਗਦੀ, ਉਹ ਤੇ ਤੇਰੀਆਂ ਭੈਣਾਂ ਵਾ।
ਉਹ ਵੇਖਿਆ ਵੀ ਤੇਰੇ ਦਿਮਾਗ ਦੇ ਉਲਟ ਪਾਸੇ ਚੱਲਦਾ ਵਾ।
ਹਾਏ ਹਾਏ ਵੀਰ ਤੇ ਡਿਆ ਸੀ ਆਪਣਾ ਢਿੱਡ ਫੋਲਣ, ਉੱਤੇ ਆ ਗਈ ਭਰਜਾਈ, ਪਤਾ ਨਹੀਂ ਉਹਨੇ ਸੁਣਿਆ ਵਾ ਕਿ ਨਹੀਂ, ਪਰ ਭਰਜਾਈ ਦਾ ਤੇ ਮੂੰਹ ਹੀ ਬੜਾ ਪਾਟਾ ਉਹ ਕੰਨਾਂ ਤਾਈਂ, ਉਹਨੇ ਤਾਂ ਲਾਹ ਪਾਈ ਬੜੀ ਕਰਨੀ ਆ, ਉਹਨੇ ਤੇ ਇਹ ਨੀ ਵੇਖਣਾ ਕਿ ਮੇਰੇ ਪੇਕੇ ਆ ਤੇ ਜਾਂ ਮੇਰੇ ਸਹੁਰੇ ਆ। ਗੱਲ ਕਰ ਲੈਂਦੇ ਤੇ ਸੋਚਦੇ ਨਹੀਂ ਆ। ਚੱਲ ਵੇਖੀ ਜਾਊਗੀ, ਚਾਹ ਤੇ ਪਿਆਲਾਂ। ਬਾਹਰ ਹੀ ਆ ਗਏ ਤੁਸੀਂ ਫਿਰ ਇੱਥੇ ਹੀ?
ਇੱਥੇ ਵਾਹ ਵਾਹ ਠੰਡੀ ਆਉਣ ਡਈ ਬਲਜਿੰਦਰ, ਮੈਂ ਚੱਲ ਬਾਹਰ ਮਿਲਨੇ।
ਹਾਂ ਚਲੋ ਇੱਥੇ।
ਪ੍ਰਾਹੁਣੇ ਆਏ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਰਾਜੀ ਬਾਜੀ, ਸਭ ਪਰਿਵਾਰ ਆ ਜੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਮੈਂ ਲਿਆਉਣੀ ਅੱਜ ਤੁਹਾਡੇ ਵਾਸਤੇ ਪਾਣੀ।
ਹੁਣ ਵਾਲਾ ਪਾਣੀ ਪੁੱਛਣਾ।
ਮਾਸੀ ਹੋਇਆ ਚਲੋ।
ਹਰਚੋਵਾਲ ਕਿੱਥੇ ਗਿਆ ਸੀ? ਮੈਂ ਤੇ ਪਾਣੀ ਮੋੜਿਆ ਸੀ।
ਅੱਛਾ ਅੱਛਾ।
ਤੇ ਇਹ
ਬਲਜਿੰਦਰ ਤੇ ਆਖਣ ਡਈ ਹਰਚੋਵਾਲ ਗਏ ਆ।
ਨਹੀਂ, ਹਰਚੋਵਾਲ ਨਹੀਂ ਗਿਆ ਮੈਂ ਤੇ ਉਹ ਮੁੰਡਾ ਜੇ ਅਹ ਆਪਣੇ ਮੈਂ ਉੱਥੇ ਪਾਏ ਮਿਲਿਆ ਤੇ ਮੁੰਡਾ ਆਪਣੇ ਆਪ ਕਰਦਾ ਫਿਰ ਤਾਂ ਮੋਟਰਸਾਈਕਲ ਬਾਹਰ ਦੀ ਇੱਕ ਤੁਰ ਪੈਂਦਾ ਤੇ ਨਾ ਦੱਸ ਕੇ ਉਹ ਵੀ ਨਹੀਂ ਜਾਂਦਾ।
ਅੱਛਾ।
ਉਹੀ ਪਤਾ ਬੰਦਾ ਲੈ ਲਿਆ ਵੀ ਕਿੱਥੇ ਗਿਆ ਵਾ ਸਾਡਾ ਪਿਓ।
ਇਹ ਤੇ ਗੱਲ ਹੈ।
ਤੇ ਇਹਨਾਂ ਨੂੰ ਪਤਾ ਹੀ ਕੋਈ ਨਹੀਂ।
ਮਗਰ ਫੋਨ ਵੀ ਨਹੀਂ ਕੀਤਾ ਇਹਨਾਂ ਨੇ ਇੱਥੇ?
ਫੋਨ ਨਹੀਂ ਕੀਤਾ, ਨਾ ਕੋਈ ਰੋਟੀ ਨਾ ਪਾਣੀ।
ਇਹ ਤੇ ਬਲਜਿੰਦਰ ਦੀ ਗਲਤੀ ਆ ਨਾ, ਰੋਟੀ ਪਾਣੀ ਤੇ ਪੁੱਛਣਾ ਚਾਹੀਦਾ ਨਾ।
ਆਪ ਉਹ ਬੁੱਢੇ ਅੱਜ ਕੱਲ ਕੰਮ ਕਰਦੇ ਰਹਿਣ ਤੇ ਗੱਲ ਪੁ- ਪੁੱਛਣਾ ਕਿਸੇ ਨੇ ਹੈ ਨਹੀਂ ਗਾ, ਆਪਣਾ ਕੰਮ ਤੇ ਰਹੀਦਾ ਸਾਰੀ ਦਿਹਾੜੀ। ਪਤਾ ਤੇ ਲ- ਚਾਹੀਦਾ ਸੀ ਨਾ ਕਰਨਾ ਮਗਰ ਵੀ ਕਿੱਥੇ ਗਿਆ ਕੋਈ, ਮਗਰ ਪਤਾ ਤੇ ਕ- ਆਪਣਾ ਘਰ ਦਾ ਜੀ ਆ, ਕਿਹੜਾ ਕੋਈ ਓਪਰਾ ਸੀ।
ਆਈ ਇਹ ਤੇ ਗਲਤੀ ਆ ਗਈ।
ਤੇ ਇਹਨਾਂ ਦੇ ਬਿਲਕੁਲ ਹੀ ਕੋਈ ਪਤਾ ਹੀ ਕੋਈ ਨਹੀਂ, ਫੋਨ ਫੜ ਲਏ ਤੇ ਵੇਹਦੇ ਰਹਿੰਦੇ ਆ।
ਆਹ ਉਤੋਂ ਉਤੋਂ ਗਰਮੀ ਆ, ਰੋਟੀ ਪਾਣੀ ਦੇ ਮਗਰ ਚਾਹੀਦਾ ਪਿੱਛੇ ਕੋ ਚਾਹ
ਗਰਮੀ ਆ ਕੋਈ ਚਲੋ ਜੀ।
ਤੇ ਜੇ ਮਾਸੜ ਜੀ ਸਹੀ ਆ ਤੇ ਆਪਣੀ ਭੈਣ ਨੂੰ ਪੁੱਛੋ ਨਾ, ਇੱਧਰ ਨੂੰ ਕੀ ਵਹਿੰਦੇ ਜੇ, ਸੁਣ ਲਓ ਹੁਣ।
ਪਾਣੀ।
ਇਹਨੂੰ ਕੋਈ ਸਿੱਖਿਆ ਦਓ, ਕੋਈ ਮੱਤ ਦਓ ਇਹਨਾਂ ਨੂੰ, ਗਾੜੀ ਮੱਤ ਆਵੇ ਵੀ ਕਿਹੋ ਜਿਹਾ ਸਮਾਂ ਗਾੜੀ ਚੱਲਦਾ ਵਾ, ਕੋਈ ਚੰਗਿਆਂ ਵੱਡਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ।
ਕੋਈ ਨਹੀਂ, ਮੈਂ ਪੁੱਛਦਾ ਲੈਣਾ ਕਲਾਸ ਦੀ ਹੈ।
ਆਹੋ, ਵੀ ਏਦਾਂ ਚੰਗੇ ਲੱਗੀਦਾ। ਜੇ ਮੁੰਡਾ ਵਾ ਤੇ ਫੜ ਕੇ ਮੋਟਰਸਾਈਕਲ ਤੇ ਉਹ ਵੀ ਦੌੜ ਜਾਂਦਾ ਵਾ, ਨਾ ਪੁੱਛਦਾ ਨਾ ਵੇਖਦਾ, ਆਪਣੇ ਤੁਰਿਆ ਫਿਰਦਾ।
ਹਾਂ ਚੱਲ ਤੁਹਾਡੇ ਨਾਲ ਕੰਮ ਕਰਾਵੇ ਮਾੜਾ ਮੋਟਾ, ਹੱਥੀਂ ਹੱਥੀਂ ਪਾਵੇ ਚੱਲ।
ਤੇ ਨਾਲ ਚਲੋ ਬੰਦਾ ਮੋਟਰਸਾਈਕਲ ਤੇ ਉਹ ਵੀ ਗਿਆ ਫਿਰ ਤੋਂ ਤੇ ਉੱਧਰ ਨੂੰ ਚੱਲ ਜਾਂਦਾ ਪੈਲੀਆਂ ਵੱਲ, ਪਤਾ ਲੈ ਆਉਂਦਾ ਵੀ ਘਰੇ ਇੱਧਰ ਗਿਆ ਵਾ।
ਹਮ, ਮਾਸਟਰ ਜੀ ਗੁੱਸੇ ਨਾ ਹੋ, ਮੈਂ ਹੁਣੇ ਬਲਜਿੰਦਰ ਨੂੰ ਆਵਾਜ਼ ਮਾਰ ਕੇ ਇੱਥੇ ਤੁਹਾਡੇ ਸਾਹਮਣੇ ਪੁੱਛਦਾ।
ਪੁੱਛਣਾ ਚਾਹੀਦਾ।
ਬਲਜਿੰਦਰ, ਬਲਜਿੰਦਰ ਇੱਥੇ ਆ।
ਹਾਂਜੀ ਵੀਰ ਜੀ।
ਆ ਕੀ ਸੁਣਿਆ ਮਾਸਟਰ ਜੀ ਕੋਲ ਮੈਂ?